ਕਮਿਸ਼ਨਰੇਟ ਪੁਲਿਸ Amritsar ਨੂੰ ਮਿਲੀ ਵੱਡੀ ਸਫਲਤਾ। ਥਾਣਾ ਸਾਈਬਰ ਕ੍ਰਾਈਮ ਵੱਲੋਂ ਲੋਕਾਂ ਦੇ ਚੋਰੀ ਹੋਏ 78 ਫੋਨ ਟਰੇਸ ਕਰਕੇ ਲੋਕਾਂ ਦੇ ਹਵਾਲੇ ਕੀਤੇ। ਪੁਲਿਸ ਕਮਿਸ਼ਨਰ Amritsar ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ Amritsar ਦੇ ਤਿੰਨ ਜ਼ੋਨਾਂ ਦੇ ਸਾਂਝ ਕੇਂਦਰਾਂ ਅਤੇ ਥਾਣਾ ਸਾਈਬਰ ਕ੍ਰਾਈਮ ਕੋਲ ਪਬਲਿਕ ਨੇ ਮੋਬਾਈਲ ਫੋਨ ਚੋਰੀ ਅਤੇ ਗੁੰਮ ਹੋਣ ਦੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਸਨ, ਜਿਸ ਤੇ ਤਕਨੀਕੀ ਢੰਗ ਨਾਲ ਕਾਰਵਾਈ ਕਰਦੇ ਹੋਏ ਥਾਣਾ ਸਾਈਬਰ ਕ੍ਰਾਈਮ ਵੱਲੋਂ ਦੂਜੇ ਸੂਬੇ ਜੰਮੂ, ਕਸ਼ਮੀਰ, ਬਿਹਾਰ, ਰਾਜਸਥਾਨ ਤੋਂ ਇਲਾਵਾ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਭਾਲ ਕਰਕੇ ਉਹਨਾਂ ਦੇ ਅਸਲ ਮਾਲਕਾਂ ਹਵਾਲੇ ਕੀਤੇ। ਇਸ ਮੌਕੇ ਉਹਨਾਂ ਪਬਲਿਕ ਨੂੰ ਅਪੀਲ ਕੀਤੀ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਂ ਚੋਰੀ ਹੋਵੇ ਤਾਂ ਤੁਰੰਤ ਨਜ਼ਦੀਕੀ ਥਾਣੇ ਸਾਂਝ ਕੇਂਦਰਾਂ ਜਾਂ ਫਿਰ CEIR portal ਤੇ ਮਿਸਿੰਗ ਰਿਪੋਰਟ ਦਰਜ ਜ਼ਰੂਰ ਕਰਵਾਈ ਜਾਵੇ, ਤਾਂ ਜੋ ਮੋਬਾਈਲ ਫੋਨ ਨੂੰ ਕੋਈ ਸ਼ਰਾਰਤੀ ਅਨਸਰ ਮਿਸਯੂਜ਼ ਨਾ ਕਰ ਸਕੇ ਅਤੇ ਗੁੰਮ ਜਾਂ ਚੋਰੀ ਹੋਇਆ ਫੋਨ ਜਲਦ ਤੋਂ ਜਲਦ ਮਾਲਕਾਂ ਹਵਾਲੇ ਕੀਤਾ ਜਾ ਸਕੇ। Amritsar ਤੋਂ News 24 Punjab ਲਈ Sahil Gupta ਦੀ ਖਾਸ ਰਿਪੋਰਟ।
ਕਮਿਸ਼ਨਰੇਟ ਪੁਲਿਸ Amritsar ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ADCP headquarter, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ DCP investigation ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ।
ਸਰ, ਕਿੰਨੇ ਟੋਟਲ ਕਿੰਨੇ ਮੋਬਾਈਲ ਹੈਗੇ?
78, 78 ਜੀ, 78 ਮੋਬਾਈਲ।
ਸਰ, ਸਿਟੀ ਦਿਹਾਤੀ ਦੋਨਾਂ ਦੇ?
ਸਾਡੇ ਕੋਲ ਕਮਿਸ਼ਨਰੇਟ Amritsar ਦੇ, ਕਮਿਸ਼ਨਰੇਟ Amritsar.
ਟੋਟਲ ਕੰਪਲੇਂਟਾਂ ਕਿੰਨੀਆਂ ਹੈਗੀਆਂ ਸੀ ਮੋਬਾਈਲ ਇਸ ਨਾਲ?
ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ 78 ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ, ਉਹਨਾਂ ਤੇ ਸਾਡਾ ਜਿਹੜਾ ਸਾਈਬਰ ਵਿੰਗ ਆ।
ਸਰ, ਇਹ ਸਾਰੇ ਚੋਰੀ ਹੋਏ ਸੀ ਜਾਂ ਫਿਰ ਗੁੰਮਸ਼ੁਦਾ ਵੀ ਇਹਨਾਂ ਵਿੱਚ, ਕਿ ਚੋਰੀ ਵੀ ਹੋਈ ਸੀ ਇਹਨਾਂ ਦੇ ਵਿੱਚ?
ਇਹ ਚੋਰੀ ਹੋਈ ਸੀ ਜੀ।
ਇਹ ਸਾਰੇ ਚੋਰੀ?
ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ SHO ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ।
ਕਿੰਨੀ ਦੇਰ ਦੇ ਸਰ ਸਾਰੇ ਟਰੇਸ ਹੈਗੇ ਆ, ਮਤਲਬ ਕਿ ਕਿੰਨੀ ਦੇਰ ਚ ਟਰੇਸ ਕੀਤੇ ਗਏ?
ਕੰਪਲੇਂਟਾਂ ਕਦੋਂ ਦੀਆਂ ਹੈਗੀਆਂ ਸਾਲ ਦੀਆਂ, 6 ਮਹੀਨੇ ਦੀਆਂ?
ਇਹ ਐਗਜ਼ੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ, ਹੋਪਫੁਲੀ ਇਹ ਪਿਛਲੇ 5-7 ਮਹੀਨੇ ਦੀਆਂ ਹੈਗੀਆਂ ਨੇ। 5-7 ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾ ਗਾ, ਉਸ ਦੇ ਤਹਿਤ ਟੈਕਨੀਕਲੀ ਐਗਜ਼ਾਮਿਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮਿਸਿੰਗ ਸਰ ਵਿੱਚ ਹੀ ਨੇ?
ਹਾਂਜੀ, ਮਿਸਿੰਗ ਮਿਸਿੰਗ।
ਸਰ, ਮੋਬਾਈਲ ਜਿਹੜੇ ਨੇ ਉਹ ਤੇ ਟਰੇਸ ਹੋ ਜਾਂਦੇ ਨੇ, ਜਿਹੜੇ ਹੋਰ ਸਾਈਬਰ ਕ੍ਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰ ਰਹੀ ਹੈ ਸਰ?
ਉਹ ਵੀ
ਜਿਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ, ਆਨਲਾਈਨ ਠੱਗੀਆਂ ਜਾਂ
ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਾਰੀ ਆ। ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ, ਉਹਨਾਂ ਦੇ ਪੈਸੇ ਉੱਥੇ ਫਰੀਜ਼ ਕਰਕੇ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਕਰਕੇ, ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਅਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਆ।
ਮੁਲਾਜ਼ਮ ਵੀ ਕਾਫੀ ਸ਼ਿਕਾਰ ਹੋਏ ਠੱਗੀ ਦੇ, ਕਾਫੀ ਕੰਪਲੇਂਟਾਂ ਹੈਗੀਆਂ, ਮੁਲਾਜ਼ਮਾਂ ਦੀ ਵੀ ਹੈਗੀਆਂ ਨੇ ਤੇ
ਸਾਰੇ ਇਹ ਕਿਸੇ ਦਾ ਵੀ ਹੋਵੇ, ਭਾਵੇਂ ਕੋਈ ਪਬਲਿਕ ਦਾ ਹੈ, ਭਾਵੇਂ ਕਰਮਚਾਰੀਆਂ ਦਾ, ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇੱਦਾਂ ਦੀ ਸਾਈਬਰ ਦੀ ਮੋਬਾਈਲ ਫੋਨਸ 'ਤੇ ਕੋਈ ਇੱਦਾਂ ਦੀ ਠੱਗੀ ਹੁੰਦੀ ਆ। ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ 'ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕ੍ਰਾਈਮ ਅੱਜ ਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ 'ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਾਰ
ਸਰ, ਮੋਸਟਲੀ ਜਿਹੜਾ ਸਾਈਬਰ ਦੇ ਉੱਤੇ ਕ੍ਰਾਈਮ ਹੋ ਰਿਹਾ, ਆਨਲਾਈਨ ਠੱਗੀ ਹੋ ਰਹੀ ਹੈ, ਉਹ ਹੋ ਰਹੀ ਹੈ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ, ਤੁਸੀਂ ਇੰਨੇ ਪੈਸੇ ਪਾਓ। ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਹੈ ਕਿ ਬਹੁਤ ਜਾਣੇ ਇਹ ਦਿਨਾਂ ਦੇ ਵਿੱਚ ਸ਼ਿਕਾਰ ਹੋਏ ਇਸ ਚੀਜ਼ ਦਾ।
ਉਹ ਸਾਰਿਆਂ ਨੂੰ ਹੀ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ। ਸੁਚੇਤ ਰਹਿ ਕੇ, ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜ੍ਹਾ ਥੋੜ੍ਹਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਉਡਾ ਦਿੰਦੇ ਨੇ। ਸਾਡੇ ਸਿਆਣੇ ਬੰਦੇ ਵੀ ਲਾਲਚ ਵੱਸ ਹੋ ਕੇ ਲੱਗ ਜਾਂਦੇ ਨੇ। ਅਗਲਿਆਂ ਦਾ ਜ਼ਰੀਆ ਜਿਹੜੇ ਉਹ ਕ੍ਰਿਮੀਨਲ ਨੇ, ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ।
ਸਰ, ਇਹ ਸਾਰੇ ਮੋਬਾਈਲ Amritsar ਸ਼ਹਿਰ ਚੋਂ ਮਿਲੇ ਜਾਂ?
ਹਾਂਜੀ, Amritsar ਸ਼ਹਿਰ ਦੇ ਜੀ।
ਤੇ ਸਰ, ਜਿਸ ਤਰ੍ਹਾਂ
ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ, ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ। ਕੁਛ ਮੋਬਾਈਲ ਇਹ ਵੀ ਆ, ਇੱਥੋਂ ਕੋਈ ਚੋਰੀ ਕਰਕੇ ਅਗਾਂਹ ਉਹਨੇ ਦੁਕਾਨ 'ਤੇ ਵੇਚਿਆ, ਦੁਕਾਨ ਤੋਂ ਵੇਚ ਕੇ ਅਗਾਂਹ ਕੋਈ ਦੁਬਈ ਲੈ ਗਿਆ, ਕੋਈ ਬਾਹਰਲੇ ਦੇਸ਼ਾਂ 'ਚ ਲੈ ਗਏ ਕਿ ਅਜਿਹੇ ਨੇ। ਉਹੋ ਜਿਹੇ ਮੋਬਾਈਲ ਵੀ ਆ ਜਿਹੜੇ ਅਸੀਂ ਉੱਥੋਂ ਆਪਣੇ ਜ਼ਰੀਏ ਨਾਲ ਉਹ ਫਿਰ ਵਾਪਸ ਮੰਗਵਾ ਕੇ ਤੇ ਉਹਨਾਂ ਨੂੰ ਅੱਜ ਹੈਂਡਓਵਰ ਕਰਦੇ।
ਜਿਹੜੇ ਚੋਰੀ ਦੇ ਮੋਬਾਈਲ ਖਰੀਦਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਉਹਨਾਂ ਨੂੰ ਪ੍ਰੋਪਰ ਉਹਦੀ ਔਥੈਂਟਿਸਿਟੀ, ਜੇ ਕਿਸੇ ਨੇ ਸੈਕਿੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ, ਉਹਦੇ ਨਾਲ ਉਹਨੂੰ ਬਿੱਲ ਡਿਮਾਂਡ ਕਰਨਾ ਚਾਹੀਦਾ, ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ, ਉਹਦਾ ਮਾਲਕ ਦੀ ਔਥੈਂਟਿਸਿਟੀ ਦੇਖ ਕੇ ਹੀ ਵਾਪਸ ਲੈਣਾ ਚਾਹੀਦਾ।
ਨਹੀਂ ਸਰ, ਜਿਹੜੇ ਖਰੀਦਦੇ ਨੇ ਉਹਨਾਂ ਨੂੰ ਕਹਿ ਰਹੇ, ਜਿਹੜੇ ਖਰੀਦਦਾਰ ਨੇ, ਜਿਵੇਂ ਕਿ ਚੋਰੀ ਦਾ ਮੋਬਾਈਲ ਸਸਤੇ 'ਚ ਲੈ ਦੁਕਾਨਦਾਰ ਜਿਸ
ਸੇਮ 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 ਖਰੀਦਦਾਰ ਲਈ ਆ, ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਇਹਦਾ ਓਰੀਜਨਲ ਬਿੱਲ ਕਿੱਥੇ ਆ। ਕਿਸੇ ਬਿੱਲ ਦੇ ਅਗੇਂਸਟ ਲਵੇ, ਤੇ ਉਹ ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ, ਉਹਦੇ ਨਾਲ ਪੁਰਾਣਾ ਓਰੀਜਨਲ ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ, ਉਸ ਬਿੱਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਮੋਬਾਈਲ ਲੈਣਾ ਚਾਹੀਦਾ।
ਸਰ, ਉਹਦੇ ਤੇ ਵੀ ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲਏਗਾ ਜੀ, ਜਿਹੜਾ ਦੁਕਾਨਦਾਰ ਕੋਈ ਲੈਂਦਾ?
ਹਾਂ, ਜਿਹਨੂੰ ਇਹ ਜਾਣਕਾਰੀ ਆ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ, ਉਹ ਡੈਫੀਨੇਟਲੀ ਉਹਦੇ ਵਿੱਚ ਗਿਲਟੀ ਹੈਗਾ, ਦੋਸ਼ੀ ਹੈਗਾ।
ਸਰ, ਜਿਸ ਤਰ੍ਹਾਂ।